ਕੀ ਮਾਮਲਾ ਜੀ, ਅੱਜ ਤੁਸੀਂ ਇੱਥੇ ਆਏ ਹੋ?
ਦੇਖੋ, ਮੈਂ ਇਸ ਟਾਈਮ ਖੜ੍ਹਾ ਹਾਂ ਕੁਰਾਲੀ ਸਿਸਵਾਂ ਰੋਡ 'ਤੇ, ਜੋ ਟੂਰਿਜ਼ਮ ਮਹਿਕਮੇ ਵੱਲੋਂ ਦਾਸ ਵੱਲੋਂ ਬਹੁਤ ਦੇਰ ਪਹਿਲਾਂ ਫਾਸਟ ਫੂਡ ਸੈਂਟਰ ਕੰਪਲੈਕਸ ਬਣਾਇਆ ਗਿਆ ਸੀ।
ਹਾਂਜੀ। ਜੀ।
ਇਹਦਾ ਪਿਛੋਕੜ ਇਹ ਹੈ ਕਿ ਉਦੋਂ ਬੀਬੀ ਅੰਬਿਕਾ ਸੋਨੀ ਕੇਂਦਰ ਦੀ ਮੰਤਰੀ ਸੀ ਟੂਰਿਜ਼ਮ ਦੀ, ਮੈਂ ਪੰਜਾਬ ਦਾ ਟੂਰਿਜ਼ਮ ਮਿਨਿਸਟਰ ਸੀ। ਕੇਂਦਰ ਦੀ ਸਕੀਮ ਦੇ ਤਹਿਤ ਫਾਸਟ ਫੂਡ ਸੈਂਟਰ ਦੇ ਤਹਿਤ ਮੈਂ ਪ੍ਰੋਜੈਕਟ ਲੈ ਕੇ ਆਇਆ।
ਜੀ।
ਮੈਂ ਆਪਣੇ ਹਲਕੇ ਦੀ ਤਾਂਘ ਕਰਕੇ, ਜਿਵੇਂ ਮੇਰਾ ਸੁਭਾਅ ਹੈ, ਸਿੰਚਾਈ ਮੰਤਰੀ ਰਿਹਾ, ਡੈਮ ਲਵਾ ਤੇ ਮਾਲ ਮੰਤਰੀ ਬਣਿਆ, ਤਹਿਸੀਲਾਂ ਸਬ ਤਹਿਸੀਲਾਂ ਬਣਵਾਤੀਆਂ, ਮੋਰਿੰਡਾ ਮਾਜਰੀ ਪ੍ਰੋਜੈਕਟ ਮੈਂ ਲੈ ਕੇ ਆਇਆ।
ਹੂੰ।
ਉਦੋਂ ਅਸੀਂ ਦੋ ਹਜ਼ਾਰ ਚਾਰ 'ਚ ਇਹਦਾ ਨੀਂਹ ਪੱਥਰ ਰੱਖਿਆ
ਹੂੰ।
ਤੇ ਦੋ ਹਜ਼ਾਰ ਛੇ 'ਚ ਅਸੀਂ ਇਹਦਾ ਉਦਘਾਟਨ ਕੀਤਾ, ਬੀਬੀ ਅੰਬਿਕਾ ਸੋਨੀ ਨੇ, ਮੈਂ ਤੇ ਪਵਨ ਬਾਂਸਲ ਸਾਡੇ ਸੀ ਉਦੋਂ ਦੇ ਕੇਂਦਰੀ ਮੰਤਰੀ।
ਹੂੰ।
ਇਹਦਾ ਚਾਵਲਾ ਰੈਸਟੋਰੈਂਟ ਖੁੱਲ੍ਹਿਆ ਇੱਥੇ ਕਾਫੀ ਦੇਰ ਤੋਂ।
ਜੀ।
ਕਮੇਟੀ ਦਾ, ਮਿਊਨਿਸਪਲ ਕਮੇਟੀ ਕੁਰਾਲੀ ਦਾ ਤੇ ਟੂਰਿਜ਼ਮ ਡਿਪਾਰਟਮੈਂਟ ਦਾ ਆਪਸ ਕੰਟਰੈਕਟ ਹੈ, ਦੋਨੋਂ ਮਿਲ ਕੇ ਇਸ ਨੂੰ ਠੇਕੇ ਦਿੰਦੇ ਹੈ।
ਜੀ। ਜੀ।
ਤਕਰੀਬਨ ਪੰਜ ਲੱਖ ਰੁਪਈਆ ਸਾਲ ਦਾ ਠੇਕਾ ਇਹਦਾ ਆਉਂਦਾ, ਕਮਾਈ ਹੈ, ਜਿਹਦੇ ਵਿੱਚੋਂ ਕੁਝ ਹਿੱਸਾ ਜਾਂਦਾ ਹੈ ਸਰਕਾਰ ਟੂਰਿਜ਼ਮ ਮਹਿਕਮੇ ਨੂੰ, ਕੁਝ ਹਿੱਸਾ ਜਾਂਦਾ ਹੈ ਕਮੇਟੀ ਨੂੰ।
ਜੀ। ਜੀ।
ਲੇਕਿਨ ਕੁਝ ਦੇਰ ਤੋਂ ਮੈਨੂੰ ਪਤਾ ਲੱਗਿਆ ਕਿ ਇਹਦਾ ਜੋ ਮਿਆਦ ਸੀ ਠੇਕੇ ਦੀ ਖਤਮ ਹੋ ਗਈ ਹੈ ਚਾਵਲਾ ਦੀ,
ਜੀ। ਹੂੰ।
ਤੇ ਉਸ ਤੋਂ ਬਾਅਦ ਅਬੰਡਨ ਪਿਆ ਹੈ, ਬਿਲਕੁਲ ਖਾਲੀ ਪਿਆ।
ਜੀ।
ਮੈਨੂੰ ਕਈ ਫੋਨ ਗਏ ਆਸ-ਪਾਸ ਦੇ ਗੁਆਂਢੀਆਂ ਦੇ, ਕੰਗ ਸਾਹਿਬ ਆ ਕੇ ਦੇਖੋ, ਬੁਰਾ ਹਾਲ ਹੈ ਇੱਥੇ, ਨਸ਼ੇੜੀ ਦਾ ਅੱਡਾ ਬਣ ਗਿਆ।
ਹੂੰ। ਜੀ।
ਜਿਹੜਾ ਇਹਦਾ ਮੇਨ ਗੇਟ ਸੀ ਉਹ ਲਾਹ ਕੇ ਲੈ ਗਏ ਨਸ਼ੇੜੀ, ਵੇਚਤਾ, ਰੇਲਿੰਗ ਲਾਹ ਕੇ ਲੈ ਗਈ।
ਜੀ। ਹੂੰ।
ਚਾਰੇ ਪਾਸੇ ਇੱਥੇ ਬੁਰਾ ਹਾਲ ਹੈ, ਜੰਗਲ ਬਣਿਆ ਪਿਆ।
ਜੀ।
ਇੱਕ ਏਕੜ ਜ਼ਮੀਨ 'ਚ ਕੁਝ ਬਣਵਾਇਆ ਸੀ ਮੈਂ ਉਦੋਂ, ਉਦੋਂ ਇਹਦੀ ਇੱਕ ਇੱਕ ਕਰੋੜ ਰੁਪਏ ਲਾਗਤ ਆਈ ਸੀ ਮੋਰਿੰਡਾ ਦੀ ਤੇ ਇੱਥੇ ਦੀ।
ਜੀ।
ਅੱਜ ਦੋਨੋਂ ਇੱਕ ਬਹੁਤ ਵੱਡੀ ਜੋ ਸੁਵਿਧਾ ਸੀ ਜਨਤਾ ਦੀ, ਇਲਾਕੇ ਦੀ, ਟੂਰਿਜ਼ਮ ਦੀ, ਰੈਸਟੋਰੈਂਟ ਦੀ, ਆ ਕੇ ਲੋਕ ਛੋਟੇ ਮੋਟੇ ਕਾਰਜ ਕਰਦੇ ਸੀ, ਵਿਆਹ ਸ਼ਾਦੀਆਂ, ਟੀ ਪਾਰਟੀਆਂ, ਬਹੁਤ ਸੋਹਣਾ ਚੱਲਦਾ ਸੀ। ਪਰ ਕਮੇਟੀ ਦੀ ਬਿਲਕੁਲ ਅਣਦੇਖੀ ਕਾਰਨ, ਮਿਊਨਿਸਪਲ ਕਮੇਟੀ ਕੁਰਾਲੀ ਦੀ ਅਣਗੌਲਿਆਂ ਕਾਰਨ ਇਹ ਅੱਜ ਇਮਾਰਤ, ਕਰੋੜਾਂ ਦੀ ਇਮਾਰਤ ਖੰਡਰ ਬਣਦੀ ਜਾ ਰਹੀ ਹੈ।
ਜੀ।
ਇੱਥੇ ਦੁਰਵਰਤੋਂ ਹੋ ਰਹੀ ਹੈ, ਨਸ਼ੇੜੀ ਅੱਡਾ ਬਣ ਗਿਆ ਇੱਥੇ ਆ ਕੇ।
ਜੀ। ਜੀ।
ਰਾਤ ਨੂੰ ਸਭ ਚੰਗੇ ਮਾੜੇ ਕੰਮ ਇੱਥੇ ਹੁੰਦੇ ਆ। ਮੈਨੂੰ ਇਲਾਕਾ ਨਿਵਾਸੀ ਨੇ, ਕੰਗ ਸਾਹਿਬ ਇਹ ਮੁੱਦਾ ਚੁੱਕੋ, ਆ ਕੇ ਹਾਈਲਾਈਟ ਕਰੋ, ਤੇ ਅੱਜ ਤੁਹਾਡਾ ਤਾਲਮੇਲ ਹੋ ਕੇ ਆਪਾਂ ਇੱਥੇ ਪਹੁੰਚੇ ਹਾਂ।
ਜੀ।
ਬਹੁਤ ਮੇਰੇ ਵਾਸਤੇ ਅਫਸੋਸ ਦੁਖੀ ਦੀ ਗੱਲ ਹੈ ਕਿ ਜੋ ਮਾਲੀ ਬੂਟਾ ਲਾਉਂਦਾ, ਜੇ ਬੂਟਾ ਉਜੜ ਜੇ ਤਾਂ ਉਹਨੂੰ ਬੜਾ ਦੁੱਖ ਹੁੰਦਾ।
ਜਿਹੜੀ ਆਮ ਆਦਮੀ ਪਾਰਟੀ ਹੈ ਜੀ, ਉਹ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੀ ਹੈ ਤੇ ਤੁਸੀਂ ਕਹਿੰਦੇ ਵੀ ਇੱਥੇ ਜਿਹੜਾ ਰੈਸਟੋਰੈਂਟ ਆ ਉਹ ਖੰਡਰ ਬਣ ਚੁੱਕਿਆ, ਉਹ ਇਹਨਾਂ ਤੁਹਾਨੂੰ ਕੀ ਲੱਗਦਾ ਕਿਉਂ ਧਿਆਨ ਨਹੀਂ ਦੇ ਰਹੇ?
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਕਿ ਇਹ ਆਮ ਆਦਮੀ ਪਾਰਟੀ ਸਰਕਾਰ ਟੂਰਿਜ਼ਮ ਮਹਿਕਮੇ ਦੀ ਦੇਖ ਰੇਖ ਥੱਲੇ ਪ੍ਰੋਜੈਕਟ ਸਾਰਾ ਚੱਲਣਾ ਚਾਹੀਦਾ ਸੀ।
ਤਾਲਮੇਲ ਕਰਕੇ ਮਿਊਨਿਸਪਲ ਕਮੇਟੀ ਕਰਾਲੀ ਨਾਲ, ਲੇਕਿਨ ਕਿਸੇ ਨੂੰ ਪਤਾ ਹੀ ਨਹੀਂ ਹੈ, ਨਾ ਸਰਕਾਰ 'ਚ, ਨਾ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਜੰਗਲ ਰਾਜ ਹੈ, ਨਾ ਕਮੇਟੀ ਹੈ ਤੇ ਕੁਝ ਹੋ ਰਿਹਾ। ਜਿੰਨੇ ਮੈਂ ਪਾਰਕ ਬਣਵਾਏ ਸੀ, ਸਵਾਮੀ ਜੀ ਪਾਰਕ, ਗੁਰੂ ਨਾਨਕ ਪਾਰਕ, ਮੈਂ ਕਿਸ ਕਿਸ ਨਾਮ, ਧੀਮਾਨ ਪਾਰਕ, ਰੋਲ ਰਹੇ ਨੇ ਸਭ ਅੱਜ। ਸਭ ਬੂਟੇ ਸੁੱਕ ਗਏ ਆ, ਬੁਰਾ ਹਾਲ ਹੈ। ਬਾਂਕੇ ਦਿਹਾੜੇ ਸੀਵਰੇਜ ਦਾ ਬੁਰਾ ਹਾਲ ਹੈ, ਵਿਕਾਸ ਨਹੀਂ ਹੋ ਰਿਹਾ। ਮੈਂ ਬੜਾ ਹੈਰਾਨ ਪਰੇਸ਼ਾਨ, ਸਾਰਾ ਸ਼ਹਿਰ ਬੋਲਦਾ ਨਹੀਂ, ਪਰ ਮੇਰੇ ਨਾਲ ਲੋਕਾਂ ਨੂੰ ਪਿਆਰ ਹੈ, ਮੁਹੱਬਤ ਹੈ, ਦਿਲ ਦੀ ਗੱਲ ਦੱਸਦੇ ਹੈ। ਮੈਨੂੰ ਖਾਸ ਤੌਰ 'ਤੇ ਕਿਹਾ, ਕੰਗ ਸਾਹਿਬ ਤੁਸੀਂ ਆ ਕੇ ਮੁੱਦਾ ਚੁੱਕੋ, ਇੰਨੀ ਸੋਹਣੀ ਵੱਡੀ ਇਮਾਰਤ ਉਜੜ ਰਹੀ ਹੈ, ਖਰਾਬ ਹੋ ਰਹੀ ਹੈ, ਇਸੇ ਦੁਬਾਰਾ ਖੋਲ੍ਹੋ, ਇਹ ਬੜੀ ਵੱਡੀ ਸੁਵਿਧਾ ਸੀ ਲੋਕਾਂ ਵਾਸਤੇ। ਐਡੀ ਪ੍ਰਾਈਮ ਪਲੇਸ ਹੈ ਇਹ ਟੂਰਿਜ਼ਮ ਵਾਸਤੇ, ਐਡਾ ਵੱਡਾ ਲਾਨ ਹੈ ਬਣਿਆ ਹੋਇਆ, ਵੱਡੇ ਹਾਲ ਅੰਦਰ ਬਣੇ ਹੈ, ਰਸੋਈ ਬਣੀ ਹੈ, ਕਿਚਨ ਬਣੇ ਹੈ, ਬਾਥਰੂਮ ਬਣਿਆ ਹੋਇਆ, ਪਰ ਕਮੇਟੀ ਐਸੀ, ਮੈਂ ਨਲਾਇਕ ਕਹਾਂਗਾ ਮੈਂ ਤਾਂ, ਸੱਚੀ ਗੱਲ ਹੈ। ਈਓ ਸਾਹਿਬ ਕਰਦੇ ਕੀ ਹੈ ਇੱਥੇ? ਤੁਸੀਂ ਇੱਥੇ ਲੱਗੇ ਹੋ। ਪਹਿਲਾਂ ਚੋਰੀ ਹੋ ਗਈ ਸਾਡੀ ਕਮਿਊਨਿਟੀ ਸੈਂਟਰ ਜਾ ਕੇ ਦੇਖੋ, ਟੂਟੀਆਂ ਲਾਹ ਕੇ ਲੈ ਗਏ ਕੁਝ ਦੇਰ ਪਹਿਲਾਂ। ਕਮਿਊਨਿਟੀ ਸੈਂਟਰ ਨਾਲ ਜੋ ਕਮੇਟੀ ਦਫ਼ਤਰ ਬਣੇ ਮਿਊਨਿਸਪਲ ਕਮੇਟੀ ਦੇ, ਹੁਣ ਇੱਥੇ ਬੁਰਾ ਹਾਲ ਹੋ ਗਿਆ, ਚੋਰੀ ਹੋ ਰਹੀ, ਨਸ਼ੇੜੀ ਲਿਆ ਰਹੇ, ਬਹੁਤ ਬੁਰਾ ਹਾਲ ਹੈ, ਦੁਖਦਾਈ ਹੈ। ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਹੋਸ਼ ਵਿੱਚ ਆਓ, ਰੱਬ ਦੇ ਵਾਸਤੇ ਇਹ ਪ੍ਰੋਜੈਕਟ ਬਚਾਓ। ਟੂਰਿਜ਼ਮ ਮਹਿਕਮੇ ਨੂੰ, ਖਾਸ ਤੌਰ ਡਾਇਰੈਕਟਰ ਸਾਹਿਬ ਨੂੰ, ਐਮ ਡੀ ਸਾਹਿਬ ਨੂੰ ਮੈਂ ਕਈ ਵਾਰ ਕਿਹਾ ਕਿ ਗੌਰ ਕਰੋ, ਇਹਦਾ ਆਕਸ਼ਨ ਕਰੋ ਦੁਬਾਰਾ, ਜੇ ਠੇਕਾ ਖਤਮ ਹੋ ਗਿਆ, ਕੋਈ ਹੈ ਹੀ ਨਹੀਂ, ਕਿਉਂਕਿ ਕਿਸੇ ਪਾਸੇ ਕੋਈ ਹੈ ਨਹੀਂ ਹਿਸਾਬ ਕਿਤਾਬ, ਸਿਸਟਮ ਕੋਈ ਹੈ ਹੀ ਨਹੀਂ। ਸਭ ਸਾਰੀ ਸਰਕਾਰ ਦੇ ਨੁਮਾਇੰਦੇ ਸੱਜੇ ਖੱਬੇ ਲੋਕ ਕਹਿੰਦੇ ਆ ਬਾਰ-ਬਾਰ ਕਿ ਇੱਕੋ ਜਿਹੇ ਪੈਸੇ ਇਕੱਠੇ ਕਰ ਲਓ, ਮੁੜ ਕੇ ਅਸੀਂ ਸਰਕਾਰ ਸਾਡੀ ਬਣਨੀ ਕਿ ਨਹੀਂ ਬਣਨੀ। ਮੈਨੂੰ ਬੜਾ ਅਫਸੋਸ ਹੈ, ਬੜਾ ਮੈਂ ਦੁਖੀ ਹਾਂ ਇਸ ਗੱਲ ਤੋਂ, ਔਰ ਵਾਕਈ ਮੈਨੂੰ ਰੋਣਾ ਆ ਰਿਹਾ ਆ ਦੇਖ ਕੇ। ਦੇਖੋ ਸਾਰਾ ਕੀ ਇੰਨਾ ਸੋਹਣਾ ਪ੍ਰੋਜੈਕਟ ਹਾਲ ਕਰਿਆ ਪਿਆ ਸਾਰੇ ਪਾਸੇ, ਕਿੱਡੀ ਵੱਡੀ ਸੋਹਣੀ ਇਮਾਰਤ ਹੈ, ਦੇਖੋ ਦੇਖੋ ਸਹੀ, ਸਾਰੀ ਰੁਲ ਰਹੀ ਹੈ, ਬੁਰਾ ਹਾਲ ਹੋਇਆ ਪਿਆ।
ਠੀਕ ਹੈ ਜੀ, ਧੰਨਵਾਦ।
ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਸਿਸਟਮ ਹੁੰਦਾ ਇੱਕ, ਜ਼ਿੰਮੇਵਾਰੀ ਹੁੰਦੀ ਹੈ, ਮਾਰਕੀਟ ਕਮੇਟੀ ਜ਼ਿੰਮੇਵਾਰੀ ਹੈ, ਕਮੇਟੀ ਦੀ ਹੈ, ਗ੍ਰੇਨ ਮਾਰਕੀਟ ਦੀ ਹੈ, ਮਿਊਨਿਸਪਲ ਕਮੇਟੀ ਦੀ ਜ਼ਿੰਮੇਵਾਰੀ ਹੈ, ਸਾਰੇ ਸ਼ਹਿਰ ਦੀ ਹੈ, ਵਿਕਾਸ ਦੀ ਹੈ। ਸੀਵਰੇਜ, ਲਾਈਟਾਂ, ਸਿਸਟਮ, ਸਾਫ ਸਫਾਈ, ਪਾਰਕ ਜਸ ਬਣਿਆ ਚਾਵਲਾ ਸੈਂਟਰ, ਇਹਦੀ ਸਾਫ ਨੂੰ ਠੇਕੇ ਦੇਣਾ, ਦੁਬਾਰਾ ਇਹਦੀ ਆਕਸ਼ਨ ਕਰਨੀ, ਪੰਜ ਲੱਖ ਰੁਪਏ ਸਾਲ ਦਾ ਆਉਂਦਾ ਸੀ, ਪਤਾ ਹੀ ਨਹੀਂ ਕਿਸੇ ਨੂੰ ਕੁਛ, ਧਿਆਨ ਹੋਰ ਪਾਸੇ। ਇਸ ਕਰਕੇ ਮੈਨੂੰ ਦੁਖੀ ਹੋ ਕੇ ਲੋਕਾਂ ਦੇ ਕਹਿੰਦੇ ਇੱਥੇ ਆਉਣਾ ਪਿਆ। ਮੈਂ ਅਪੀਲ ਕਰਦਾ ਮਾਨ ਸਾਹਿਬ, ਪੰਜਾਬ ਸਰਕਾਰ ਨੂੰ, ਡੀਸੀ ਸਾਹਿਬ ਨੂੰ ਕਿ ਕਿਰਪਾ ਕਰਕੇ ਡੀਸੀ ਸਾਹਿਬ ਆ ਕੇ ਦੇਖੋ ਮਾਹੌਲ ਇੱਥੇ ਕੀ ਹੈ। ਮੈਂ ਇਹ ਬਣਵਾਇਆ ਸੀ ਉਦੋਂ ਬਤੌਰ ਟੂਰਿਜ਼ਮ ਮਿਨਿਸਟਰ ਪੰਜਾਬ, ਅੱਜ ਰੁੜ ਰਿਹਾ, ਬਹੁਤ ਬੁਰਾ ਹਾਲ ਹੈ। ਮੈਂ ਸਮਝਦਾ ਇਸ ਨੂੰ ਅਜੇ ਵੀ ਸੰਭਾਲਿਆ ਜਾਵੇ ਤਾਂ ਇੱਕ ਬੜੀ ਵੱਡੀ ਦੇਣ ਹੈ ਦਾਸ ਵੱਲੋਂ, ਉਦੋਂ ਸਰਕਾਰ ਕਾਂਗਰਸ ਵੱਲੋਂ, ਅੰਬਿਕਾ ਸੋਨੀ ਵੱਲੋਂ ਇਸ ਇਲਾਕੇ ਨੂੰ, ਜੋ ਕਿ ਐਡਾ ਵੱਡਾ ਕੰਪਲੈਕਸ ਸੀ, ਟੂਰਿਜ਼ਮ ਕੰਪਲੈਕਸ ਸੀ, ਔਰ ਸਾਡਾ ਰੈਸਟੋਰੈਂਟ ਵਧੀਆ ਬਣਿਆ ਸੀ। ਹਾਲ ਦੇਖੋ ਇਹਦਾ।
ਤੁਸੀਂ ਅੰਕਲ ਉੱਧਰ ਹੋ ਜਾਓ ਨਾ।
ਸਰ, ਆਪ ਇਧਰ ਆ ਜਾਓ ਸਾਡੇ।
ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹਨਾਂ ਬੇੜਾ ਬੈਠ ਜੇ, ਮੈਂ ਕੀ ਕਹਾਂ ਸਾਰੇ ਇੱਥੇ ਪ੍ਰਬੰਧਕਾਂ ਦਾ, ਕੀ ਕਰ ਰਹੇ ਹੈ ਸ਼ਹਿਰ ਦੇ ਵਿੱਚ, ਗੰਦ ਪਾਇਆ ਪਿਆ ਇਹਨਾਂ ਨੇ। ਆਹ ਦੇਖੋ,
ਇਹ ਸਾਰੀ ਪ੍ਰਾਪਰਟੀ ਸਰਕਾਰੀ ਬਣ
ਹਾਂ, ਨਾ ਨਾ, ਦੋਵਾਂ ਸਾਂਝੀ ਹੈ, ਮਿਊਨਿਸਪਲ ਕਮੇਟੀ ਤੇ ਟੂਰਿਜ਼ਮ ਮਹਿਕਮੇ ਦੀ। ਪੈਸਾ ਟੂਰਿਜ਼ਮ ਮਹਿਕਮੇ ਨੇ ਲਾਇਆ ਸੀ ਕਰੋੜ ਰੁਪਈਆ ਉਦੋਂ ਵੀਹ ਸਾਲ ਪਹਿਲਾਂ, ਅੱਜ ਕਿੰਨੇ ਕਰੋੜ ਬਣਦਾ ਐਸਕੇਲੇਸ਼ਨ ਦੇਖੀ ਦਾ। ਤੇ ਜ਼ਮੀਨ ਸੀ ਕਮੇਟੀ ਦੀ, ਮਤਾ ਪਾਸ ਕਰਕੇ ਲੱਗਿਆ। ਕਮੇਟੀ ਦੀ ਇਨਕਮ ਸੀ ਹੁਣ ਤੱਕ ਸਾਰੀ ਪੰਜ ਪੰਜ ਲੱਖ ਮਹੀਨੇ ਦੀ ਆ ਰਹੇ, ਦੋਹਾਂ ਨੂੰ ਆ ਰਿਹਾ ਸੀ। ਪਤਾ ਹੀ ਨਹੀਂ ਠੇਕੇਦਾਰ ਪੈਸੇ ਦੇ ਗਿਆ ਕੀ ਨਹੀਂ ਦੇ ਗਿਆ, ਕੀ ਹਿਸਾਬ ਕਿਤਾਬ ਹੈ।
ਜੀ।
ਕਿਸੇ ਪਾਸੇ ਕੁਛ ਹੈ ਹੀ ਨਹੀਂ।
ਐਮਸੀ ਬਕਸੇ ਵੀ ਤਾਰ ਲਈ ਗਏ ਆ ਜੀ ਇੱਥੇ ਦੇ।
ਸਭ ਦੇਖ ਦੇਖੋ ਸੀ, ਚੋਰੀ ਹੋ ਰਹੀ ਹੈ, ਨਸ਼ੇੜੀ ਅੱਡਾ ਬਣ ਚੁੱਕਿਆ ਹੈ। ਸਭ ਗੰਦੇ ਕੰਮ ਰਾਤ ਨੂੰ ਇੱਥੇ ਆ ਕੇ ਹੁੰਦੇ, ਜੂਆ ਇੱਥੇ ਚੱਲਦਾ, ਹੋਰ ਬੁਰਾਈਆਂ ਇੱਥੇ ਹੁੰਦੀਆਂ। ਆ ਤੋੜ ਕੇ ਅੰਦਰ ਲੰਘ ਜਾਂਦੇ, ਦੱਸੋ। ਆ ਆ ਦੇਖੋ, ਆ ਆ ਦੇਖੋ, ਸਾਰੇ ਪਾਸੇ ਹਾਲ ਬਣਿਆ ਸੀ, ਵੀ ਟੁੱਟ ਟੁੱਟ ਗਿਆ ਸਾਰਾ।
ਤੇ ਲੋਕਲ ਲੋਕਾਂ ਨੂੰ ਵੀ ਇਹਦੀ ਪਰੇਸ਼ਾਨੀ ਆ ਰਹੀ ਹੈ ਜੀ ਕੋਈ?
ਲੋਕ ਮੈਂ ਇਹਦਾ ਬੜਾ ਆਨੰਦ ਮਾਣਦੇ ਸੀ, ਇੰਨਾ ਵੱਡਾ ਕੰਪਲੈਕਸ ਸੀ ਇਹ ਚਾਵਲਾ ਦਾ, ਟੂਰਿਜ਼ਮ ਦਾ, ਕਿ ਲੋਕ ਆਨੰਦ ਮਾਣਦੇ ਸੀ, ਚਾਹ ਪਾਣੀ, ਵਿਆਹ ਸ਼ਾਦੀਆਂ, ਛੋਟੇ ਸਮਾਗਮ ਹੁੰਦੇ ਸੀ।
ਜੀ ਜੀ
ਤੇ ਚਾਵਲਾ ਛੱਡ ਗਿਆ, ਕੀ ਛੱਡ, ਮੈਨੂੰ ਇਸ ਗੱਲ ਦਾ ਪਤਾ ਨਹੀਂ। ਜਦੋਂ ਠੇਕਾ ਖਤਮ ਹੋ ਗਿਆ, ਕਮੇਟੀ ਦਾ ਫਰਜ਼ ਬਣਦਾ ਹੈ ਆਕਸ਼ਨ ਕਰੇ, ਟੂਰਿਜ਼ਮ ਮਹਿਕਮੇ ਨਾਲ ਗੱਲ ਤਾਲਮੇਲ ਕਰੇ ਸਰਕਾਰ ਪੰਜਾਬ ਨਾਲ, ਆਕਸ਼ਨ ਕਰੇ, ਨਵੇਂ ਸਿਰੋਂ ਦੇਵੇ।
ਜੀ।
ਤੇ ਬਹੁਤ ਲੋਕ ਦੇਣ ਤਿਆਰ ਦੇਣ ਵਾਸਤੇ। ਹੁਣ ਲੋਕਾਂ ਦੇ ਫੋਨ ਆਏ, ਕਹਿੰਦੇ ਸਾਨੂੰ ਦਓ, ਸਾਨੂੰ ਆਓ, ਚਲਾਵਾਂਗੇ। ਪਰੇਸ਼ਾਨ ਚੀਜ਼ ਹੈ, ਬੜਾ ਵੱਡੀ ਦੇਣ ਮੇਰੇ ਵੱਲੋਂ, ਦਾਸ ਵੱਲੋਂ, ਉਦੋਂ ਕਿ ਸਾਡੀ ਸਰਕਾਰ ਵੱਲੋਂ, ਪਰ ਕੋਈ ਹੈ ਹੀ ਨਹੀਂ ਕਿਸੇ ਪਾਸੇ।
ਹੁਣ ਪ੍ਰਧਾਨ ਵੀ ਕਾਂਗਰਸ ਪਾਰਟੀ ਦਾ ਜੀ, ਕੀ ਉਹ ਵੀ ਨਹੀਂ ਗੌਰ ਕਰ ਰਹੇ ਜੀ?
ਪ੍ਰਧਾਨ ਜੀ ਨਾਲ ਮੇਰੇ ਨਾਲ ਇਹਦੇ ਬਾਰੇ ਗੱਲ ਨਹੀਂ ਹੋਈ ਹੈ।
ਜੀ
ਮੈਂ ਨਾ ਮੈਨੂੰ ਤਾਂ ਅਚਾਨਕ ਕੱਲ੍ਹ ਲੋਕਾਂ ਨੇ ਕਿ ਅੱਜ ਮੈਂ ਇੱਥੇ ਆ ਗਿਆ।
ਜੀ
ਮੈਂ ਗੱਲ ਜ਼ਰੂਰ ਕਰਾਂਗਾ ਕਿ ਭਾਈ ਕੀ ਕਰ ਰਹੇ ਹੋ ਤੁਸੀਂ, ਈਓ ਸਾਹਿਬ ਤੁਸੀਂ ਕੀ ਕਰ ਰਹੇ ਹੋ?
ਜੀ ਹੂੰ
ਪਹਿਲਾਂ ਚੋਰੀ ਤੁਹਾਡੇ ਐਡੀ ਵੱਡੀ, ਮੈਨੂੰ ਦੱਸ ਕੇ ਹਟੇ, ਮੈਂ ਕਮਿਊਨਿਟੀ ਸੈਂਟਰ ਸਾਰੀਆਂ ਟੂਟੀਆਂ ਲਾਹ ਕੇ ਲੈ ਗਏ, ਇੰਨੀ ਮਹਿੰਗੀ ਮਹਿੰਗੀ, ਹੈ ਹੀ ਨਹੀਂ ਧਿਆਨ, ਪੂਰਾ ਜੰਗਲ ਰਾਜ ਹੈ।
ਜੀ।
ਬਹੁਤ ਅਫਸੋਸ ਹੈ ਮੈਨੂੰ, ਕੀ ਕਹਾਂ ਮੈਂ ਤੁਹਾਨੂੰ। ਆਹ ਦੇਖੋ, ਅੱਡਾ ਸ਼ਰਾਬੀਆਂ ਦਾ, ਨਸ਼ੇੜੀਆਂ ਦਾ, ਗੰਦੇ ਕੰਮਾਂ ਦਾ। ਆਹ ਦੇਖੋ, ਆਹ ਕਿਵੇਂ ਵਿਛੇ ਬਿਸਤਰੇ, ਆਹ ਦੇਖੋ, ਆਹ ਦੇਖੋ, ਪਰੇ ਪਰੇ ਪਰੇ, ਆਹ ਸਭ ਗੰਦੇ ਕੰਮ ਇੱਥੇ ਆ ਕੇ ਹੁੰਦੇ ਆ। ਅਫਸੋਸ ਹੈ, ਕਾਹਦੀ ਸਰਕਾਰ ਹੈ, ਕਾਹਦੀ ਕਮੇਟੀ ਹੈ, ਸੁਣਵਾਈ ਕਿਸੇ ਪਾਸੇ ਹੈ ਨਹੀਂ। ਆਹ ਦੇਖੋ, ਆਹ ਸਬੂਤ ਦੇਖੋ, ਸਬੂਤ, ਬੋਤਲਾਂ ਸ਼ਰਾਬ ਦੀਆਂ, ਬੀਅਰ ਦੀਆਂ, ਹੋਰ ਸਮਾਨ ਦੀਆਂ, ਬਿਸਤਰੇ ਵਿਛੇ ਪਏ ਹੈ ਗੰਦ ਪਾਉਣ ਵਾਸਤੇ।
ਅ, ਕੰਗ ਸਾਹਿਬ, ਇੱਕ ਪਾਸੇ ਸਰਕਾਰ ਕਹਿੰਦੀ ਕਿ ਨਸ਼ਿਆਂ ਦਾ ਜਿਹੜਾ ਅਸੀਂ ਅ, ਠੱਲ੍ਹ ਪਾਈ ਨਸ਼ਿਆਂ ਨੂੰ, ਤੇ ਤੁਸੀਂ ਦਿਖਾ ਰਹੇ ਹੋ ਤੇ ਕਿ ਕੀ ਇਹ ਸਰਕਾਰ ਨੂੰ ਦਿਖਦਾ ਨਹੀਂ ਹੈਗਾ ਇੱਥੇ?
ਕਿਆ ਮੈਂ ਕਹਾਂ, ਅਫਸੋਸ ਹੈ। ਸਰਕਾਰ ਹੈ ਹੀ ਨਹੀਂ। ਸਰਕਾਰ ਤਾਂ ਗੱਲੀਂ ਬਾਤੀਂ ਮੈਂ ਬੜੀ ਕਰਤੂਤੀ ਬੜੀ ਸਾਹਣੀ ਹੈ ਹੀ ਨਹੀਂ। ਕੇਜਰੀਵਾਲ ਸਾਹਿਬ ਵਿਹਲੇ ਦਿੱਲੀਓਂ ਹੋ ਕੇ ਇੱਥੇ ਆ ਗਏ, ਸਊਦੀ ਨੂੰ ਭੇਜਤਾ। ਕਿਉਂ ਕਿ ਸਾਖ ਗਿਰ ਚੁੱਕੀ ਸਰਕਾਰ ਦੀ, ਬਚਾ ਲਈਏ ਬਚਾ ਲਈਏ, ਹੁਣ ਤਾਂ ਲੱਗੇ ਹੋਏ ਹੈ, ਪਰ ਹੁਣ ਕੁਝ ਨਹੀਂ ਪੱਲੇ ਪੈਣਾ। ਦੁਨੀਆ ਬਹੁਤ ਤਰ੍ਹਾਂ ਤਰ੍ਹਾਂ ਕਰ ਰਹੀ, ਹਰ ਪਾਸੇ ਜੰਗਲ ਰਾਜ ਹੈ, ਹਰ ਸਮਾਜ ਦਾ ਵਰਗ ਔਖਾ ਹੈ, ਕਿਸਾਨ, ਮਜ਼ਦੂਰ, ਮੁਲਾਜ਼ਮ, ਕਰਮਚਾਰੀ, ਵਪਾਰੀ, ਸਭ ਔਖੇ। ਤੁਹਾਡੇ ਸਾਹਮਣੇ ਪਤਾ ਲੱਗ ਜਾਣਾ, ਪਿੱਛੇ ਪਤਾ ਲੱਗ ਹੀ ਗਿਆ ਤੁਹਾਨੂੰ ਤੇ ਵੋਟਾਂ ਪਈਆਂ ਐਮਪੀ ਦੀਆਂ,
ਜੀ।
ਤਿੰਨ ਐਮਪੀ ਐਮਪੀ ਬਣੇ ਪੰਜਾਬ ਤੇਰਾਂ ਚ ਉਹਨਾਂ ਦੇ, ਰੈਫਰੈਂਡਮ ਹੋ ਗਿਆ ਕਿੱਡਾ ਵੱਡਾ ਸਰਕਾਰ ਦੇ ਖਿਲਾਫ। ਹੁਣ ਸੰਭਾਲਣ ਲੱਗੇ ਹੋਏ ਆ ਵੀ ਸਾਡੀ ਜਾਂਦੀ ਸਾਖ ਸੰਭਾਲੇ। ਇਸ ਟੂਰਿਜ਼ਮ ਕੰਪਲੈਕਸ ਦਾ ਚਾਵਲਾ ਦਾ ਲਾਅਨ ਹੈ ਸਾਰਾ ਵੱਡਾ, ਨਾਲ ਠੇਕੇ ਦਿੱਤਾ ਗਿਆ, ਪਤਾ ਨਹੀਂ ਕਿਹਨੇ ਲਾਇਆ ਜਾਂ। ਉਹ ਸਾਹਮਣੇ ਦੇਖੋ ਹਰਿੰਦਰ ਧੀਮਾਨ ਪਾਰਕ ਬਣਾਇਆ ਮੈਂ, ਉਹ ਵੀ ਖਰਾਬ ਹੋ ਗਿਆ। ਹਾਂ, ਤੇ ਮੇਨਟੇਨੈਂਸ ਆ ਬਾਹਰ ਕਿੱਡੇ ਸੋਹਣੇ ਆਲੀਸ਼ਾਨ ਲਾਅਨ ਬਣਾਏ ਸੀ ਇੱਥੇ, ਉਹ ਖਤਮ ਹੋ ਗਏ। ਪਤਾ ਨਹੀਂ ਹੁਣ ਨਟਕੇ ਲਾਏ, ਮੈਨੂੰ ਤਾਂ ਪਤਾ ਨਹੀਂ, ਕਿਉਂਕਿ ਹਿੱਸਾ ਹੈ ਇਸ ਟੂਰਿਜ਼ਮ ਕੰਪਲੈਕਸ ਦਾ ਚਾਵਲਾ ਦਾ ਲਾਅਨ ਹੈ ਸਾਰਾ ਵੱਡਾ, ਨਾਲ ਠੇਕੇ ਦਿੱਤਾ ਗਿਆ, ਪਤਾ ਨਹੀਂ ਕਿਹਨੇ ਲਾਇਆ ਜਾਂ। ਉਹ ਸਾਹਮਣੇ ਦੇਖੋ ਹਰਿੰਦਰ ਧੀਮਾਨ ਪਾਰਕ ਬਣਾਇਆ ਮੈਂ, ਉਹ ਵੀ ਖਰਾਬ ਹੋ ਗਿਆ।